ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਸੀਂ ਕਿਸੇ ਦੀ ਨਿੱਜੀ ਵਿਰੋਧਤਾ ਅੱਜ ਤੱਕ ਨਾ ਕੀਤੀ ਹੈ ਤੇ ਨਾ ਕਰਦੇ ਹਾਂ। ਜਦੋਂ ਕਿਸੇ ਨਾਲ ਜ਼ੁਲਮ ਹੁੰਦਾ ਹੈ, ਜਦੋਂ ਕਿਸੇ ਨਾਲ ਜ਼ਬਰ ਹੁੰਦਾ ਹੈ, ਤੇ ਉਦੋਂ ਜਾਗਦੀਆਂ ਜ਼ਮੀਰਾਂ ਵਾਲੇ ਜ਼ਰੂਰ ਆ ਕੇ ਖੜ ਜਾਂਦੇ ਨੇ। ਜਦੋਂ ਕਿਸੇ ਧੀ ਭੈਣ ਨਾਲ ਕੋਈ ਕੁਕਰਮ ਹੁੰਦਾ ਹੈ, ਉਦੋਂ ਕੈਂਡਲ ਮਾਰਚ ਵੀ ਕੱਢੇ ਗਏ, ਪਰ ਬਦਕਿਸਮਤੀ ਇਸ ਬੱਚੇ ਦੀ ਸਮਝਦੇ ਆ, ਕੁਝ ਸ਼ਹਿਰਾਂ ਦੇ ਵਿੱਚ ਹੀ ਰੋਸ ਪ੍ਰਦਰਸ਼ਨ ਹੋ ਰਹੇ ਨੇ, ਕੋਈ ਕੈਂਡਲ ਮਾਰਚ ਨਹੀਂ। ਜਾਨ ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ, ਪਰ ਜੇ ਬੱਚਿਆਂ ਦੇ ਨਾਲ ਇਹ ਕੁਝ ਕਰਾ ਕੇ ਅਸੀਂ ਕਰਨਾ, ਕੱਲ ਨੂੰ ਸਾਡੇ ਬੱਚਿਆਂ ਨੂੰ ਹੱਥ ਪਵੇਗਾ ਤੇ ਉਦੋਂ ਸਾਡੀਆਂ ਜ਼ਮੀਰਾਂ ਜਾਗਣਗੀਆਂ। ਮੈਂ ਹੱਥ ਜੋੜ ਕੇ ਅਪੀਲ ਕਰਦਾ ਪੰਜਾਬ ਦੇ ਵਸਿੰਦੇ ਲੋਕਾਂ ਨੂੰ ਤੇ ਸਰਕਾਰ ਨੂੰ, ਅਸੀਂ ਜਾਂਦੇ ਹਾਂ ਕੰਮ ਕਰਨ ਬਾਹਰ ਵਾਸਤੇ, ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਨੇ ਕੱਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦਾਸ ਦਾ ਨਾਮ ਹੈ ਜੀ ਹਰਪ੍ਰੀਤ ਸਿੰਘ ਖਾਲਸਾ, ਸਮਰਾਲਾ ਸ਼ਹਿਰ ਜੀ।
ਤੇ ਅੱਜ ਜੋ ਮੰਗ ਪੱਤਰ ਦੇਣ ਆਏ ਹੋ, ਕੀ ਕੀ ਹੈ ਸਾਰਾ ਮਾਮਲਾ?
ਬਾਬਾ ਜੀ, ਕੀ ਮੰਗ ਪੱਤਰ ਹੈ ਜੀ?
ਇਹ ਜੋ ਬੱਚੇ ਨਾਲ ਜੀ ਦੁਸ਼ਕਰਮ ਕਰਿਆ, ਦੁਸ਼ਕਰਮ ਕਰਨ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ, ਬਹੁਤ ਵਹਿਸ਼ੀ ਦਰਿੰਦਗੀ ਦੇ ਨਾਲ ਕੀਤਾ ਗਿਆ। ਉਹਦੇ ਸੰਬੰਧ 'ਚ ਅਸੀਂ ਮੰਗ ਪੱਤਰ ਦੇਣ ਆਏ ਸੀ ਇੱਥੇ ਤੇ ਮੰਗ ਪੱਤਰ ਅਸੀਂ ਦੇ ਦਿੱਤਾ। ਜੋ ਬੇਨਤੀ ਕਰਨੀ ਸੀ ਪ੍ਰਸ਼ਾਸਨ ਨੂੰ ਉਹ ਕਰ ਦਿੱਤੀ ਆ। ਉਹ ਪਾਲਣਾ ਕਰਨੀ ਹੈ ਨਾ ਨਹੀਂ ਕਰਨੀ, ਉਹ ਇਹਨਾਂ ਦੀ ਮਰਜ਼ੀ ਆ। ਪਰ ਅਸੀਂ ਆਪਣੇ ਵੱਲੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਖਾਲਸੇ ਵੱਲੋਂ ਇਹ ਹੁਕਮ ਕਰਦੇ ਆ ਬਿਹਾਰੀਆਂ ਨੂੰ, ਜੋ ਵੀ ਇੱਥੇ ਰਹਿੰਦਾ ਹੈ ਸਮਰਾਲੇ ਸ਼ਹਿਰ ਦੇ ਵਿੱਚ, ਉਹਨਾਂ ਨੂੰ ਹੁਕਮ ਆ ਵੀ ਆਪਣਾ ਹਫ਼ਤੇ ਦੇ ਵਿੱਚ ਵਿੱਚ ਆਪਣਾ ਬੋਰੀ ਬਿਸਤਰਾ ਚੱਕੋ, ਚੱਕ ਕੇ ਇੱਥੋਂ ਨਿਕਲੋ। ਜੇ ਨਾ ਨਿਕਲੇ ਫਿਰ ਖਾਲਸਾ ਆਪ ਕਾਰਵਾਈ ਕਰੂਗਾ।
ਕਾਰਵਾਈ ਕਰੋਗੇ ਤੁਸੀਂ ਤੇ ਇਹਦੇ ਸੰਬੰਧ ਵਿੱਚ ਅੰਦਰ ਮਿਲੇ ਉਹਨਾਂ ਦਾ ਕੀ ਕਹਿਣਾ ਹੈਗਾ ਜਿਹੜਾ?
ਦੇਖੋ ਜੀ, ਜਿਹੜਾ ਸਰਕਾਰੀ ਆ ਇਹ ਕੰਮ ਆ, ਇਹਨਾਂ ਨੇ ਤਾਂ ਗਾਹਾਂ ਕਹਿ ਦੇਣਾ ਵੀ ਸਾਡਾ ਅਸੀਂ ਉੱਪਰ ਭੇਜਾਂਗੇ, ਉੱਪਰੋਂ ਸਾਨੂੰ ਹੁਕਮ ਆਊਗਾ ਤੇ ਉਹ ਕਾਰਵਾਈ ਕਰਾਂਗੇ। ਉਹਦੇ ਵਿੱਚ ਚਾਹੇ ਸਾਲ ਲੱਗ ਜਾਵੇ, 2 ਸਾਲ ਲੱਗ ਜਾਣ, ਉਹ ਸਾਨੂੰ ਨਹੀਂ ਪਤਾ। ਪਰ ਜੋ ਸਾਡੇ ਬੱਚੇ ਨਾਲ ਹੁਣ ਹੋਇਆ, ਉਹ ਬੱਚਾ ਸਾਡਾ ਹੀ ਸੀ, ਉਹ ਬੇਗਾਨਾ ਨਹੀਂ ਸੀ। ਸਾਡੇ ਵੀ ਦੋ ਦੋ ਧੀਆਂ ਨੇ, ਅਸੀਂ ਵੀ ਧੀਆਂ ਪੁੱਤਰ ਵਾਲੇ ਆ। ਕੱਲ੍ਹ ਨੂੰ ਸਾਡੇ ਬੱਚਿਆਂ ਨਾਲ ਵੀ ਇਹ ਕੁਝ ਹੋ ਸਕਦਾ। ਇਸ ਲਈ ਅਸੀਂ ਇਹ ਪਹਿਲਾਂ ਹੀ ਆਪਣਾ ਹੁਕਮ ਕਰ ਰਹੇ ਹਾਂ ਯੂਪੀ ਬਿਹਾਰ ਵਾਲਿਆਂ ਨੂੰ ਵੀ ਭਾਈ ਨਿਕਲੋ, ਇਹ ਤੁਹਾਨੂੰ ਵਾਰਨਿੰਗ ਆ ਸਾਡੀ, ਖਾਲਸੇ ਦੀ ਵਾਰਨਿੰਗ ਆ ਇਹ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਅਸੀਂ ਆਪ ਨਿਪਟਾਂਗੇ।
ਬਾਬਾ ਜੀ, ਕੱਲ ਹੁਸ਼ਿਆਰਪੁਰ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਕੱਲ ਪ੍ਰਵਾਸੀ ਵੱਲੋਂ ਵੀ ਇੱਕ ਚਾਕਲੇਟ ਦੇ ਕੇ ਬੱਚੀ ਨਾਲ ਉਹਨੂੰ ਚੱਕ ਕੇ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਉਹਦੇ ਕੁਟਾਪਾ ਵੀ ਕੀਤਾ ਗਿਆ। ਉਸ ਤੋਂ ਬਾਅਦ ਵੀ ਹਜੇ ਪ੍ਰਵਾਸੀ ਇਸ ਨੂੰ ਨਹੀਂ ਦੇਖ ਰਹੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਸਭ ਸਰਕਾਰਾਂ ਦੀ ਸ਼ਹਿ ਹੈ ਇਹਨਾਂ ਨੂੰ।
ਸਰਕਾਰਾਂ ਦੀ ਸ਼ਹਿ ਤੇ ਹੋ ਰਿਹਾ, ਸਰਕਾਰ ਜੇ ਇਹਨਾਂ ਨੂੰ ਸ਼ਹਿ ਦਿੰਦੀ ਆ ਤੇ ਇਹ ਕੰਮ ਕਰਦੇ ਨੇ, ਇਹਨਾਂ ਨੂੰ ਖੁੱਲੀ ਆ, ਇਹ ਖੁੱਲ੍ਹ ਕਹਿੰਦੇ ਨਹੀਂ ਵੀ ਹਾਂ ਸਾਨੂੰ ਕੋਈ ਕਹਿੰਦਾ MC ਦਾ ਨਾਮ ਲੈਂਦਾ, ਕੋਈ MLA ਦਾ ਨਾਮ ਲੈਂਦਾ, ਕੋਈ ਸਰਪੰਚ ਦਾ ਨਾਮ ਲੈਂਦਾ ਵੀ ਸਰਪੰਚ ਦੀ ਸਾਨੂੰ ਸ਼ਹਿ ਆ ਜੀ, ਸਾਨੂੰ ਕਿਹੜਾ ਕੱਢ ਲਊਗਾ, ਸਾਡਾ ਰਾਜ ਚੱਲਦਾ। ਕਿਉਂਕਿ ਕਹਿ ਵੀ ਰਹੇ ਨੇ ਇਹ, ਕਦੇ ਕਿਸੇ ਸਰਦਾਰ ਦੀ ਦਸਤਾਰ ਲਹਿੰਦੀ ਆ, ਕਦੇ ਕਿਸੇ ਦਾ ਕੁੱਟਮਾਰ ਹੁੰਦੀ ਆ, ਕਦੇ ਕਿਸੇ ਦੇ ਕਕਾਰਾਂ ਦੀ ਬੇਅਦਬੀ ਹੁੰਦੀ ਆ। ਇਹ ਇਹਨਾਂ ਦਾ ਰੋਜ਼ ਦਾ ਕੰਮ ਹੈ ਕਿਉਂਕਿ ਸਰਕਾਰਾਂ ਦੀ ਸ਼ਹਿ ਤੇ ਹੋ ਰਿਹਾ। ਪਰ ਇਹ ਸਾਡਾ ਪੰਜਾਬ ਆ, ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ, ਇਹ ਧੀਆਂ ਭੈਣਾਂ ਦੀ ਅਸੀਂ ਬੇਇੱਜ਼ਤੀ ਨਹੀਂ ਹੋਣ ਦੇਣੀ। ਹੁਣ ਖਾਲਸਾ ਆਪ ਕਾਰਵਾਈ ਕਰੂਗਾ। ਸਰਕਾਰਾਂ ਨੂੰ ਵੀ ਸਾਡੀ ਬੇਨਤੀ ਨਹੀਂ, ਸਾਡਾ ਹੁਕਮ ਆ ਸਰਕਾਰ ਨੂੰ ਵੀ।
ਕਿੰਨੇ ਦਿਨ ਦਾ ਅਲਟੀਮੇਟਮ ਦੇ ਰਹੇ ਹੋ?
ਇਹ ਅਲਟੀਮੇਟਮ ਜੀ ਦੇਤਾ ਇੱਕ ਹਫਤੇ ਦਾ।
ਠੀਕ ਹੈ।
ਪਰ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਵੀ ਅਸੀਂ ਪ੍ਰਵਾਸੀਆਂ ਨੂੰ ਨਹੀਂ ਰੋਕ ਸਕਦੇ।
ਇਹ ਹਫਤੇ ਵਿੱਚ ਦੇਖੋ ਜੀ, ਇਹ ਪ੍ਰਵਾਸੀਆਂ ਨੂੰ ਹੀ ਰੋਕ ਸਕਦੇ, ਫਿਰ ਸਾਡੇ ਸਿੱਖਾਂ ਦੇ ਜਾਂ ਕਿਸੇ ਹੋਰ ਦੇ ਜੋ ਮਕਾਨ ਕਦੇ ਜਲੰਧਰ ਢਾਹ ਤੇ ਤੇ ਅੰਮ੍ਰਿਤਸਰ ਢਾਹ ਤੇ, ਕਦੇ ਕਿੱਥੇ ਜੇ ਸਾਡਾ ਕਿਸੇ ਪੰਜਾਬੀ ਦਾ ਕਿਸੇ ਕਾਰਵਾਈ ਕੋਈ ਕੀਤੀ ਹੋਈ ਆ, ਕੋਈ ਰਹਿ ਰਿਹਾ, ਉਹਨਾਂ ਦੇ ਤਾਂ ਢਵਾ ਸਕਦੇ ਨੇ, ਤੇ ਇਹਨਾਂ ਨੂੰ ਇਹ ਕਹਿੰਦੇ ਨੇ ਵੀ ਰਹੋ ਇੱਥੇ ਆ ਕੇ। ਇਹ ਰਾਜਨੀਤੀ ਕਿਹੜੀ ਚੀਜ਼ ਤੇ ਚੱਲ ਰਹੀ ਆ? ਸਿੱਖਾਂ ਨੂੰ ਭਜਾਓ ਇੱਥੋਂ ਤੇ ਯੂਪੀ ਬਿਹਾਰ ਵਾਲਿਆਂ ਨੂੰ ਬਿਠਾਓ ਲਿਆ ਕੇ ਇੱਥੇ। ਇਹ ਪੰਜਾਬ ਸਾਡਾ ਏ, ਇਹ ਸਰਕਾਰਾਂ ਦਾ ਪੰਜਾਬ ਨਹੀਂ ਹੈਗਾ। ਸਰਕਾਰ ਤਾਂ 5 ਸਾਲ ਆ, 10 ਸਾਲ ਆ, ਉਦੋਂ ਬਾਅਦ ਬਦਲ ਜਾਂਦੀ ਆ, ਪਰ ਅਸੀਂ ਇੱਥੇ ਜਨਮ ਤੋਂ ਹੀ ਰਹਿ ਰਹੇ ਹਾਂ। ਇਹ ਪੰਜਾਬ ਸਾਡਾ ਏ, ਇਹਦੇ ਬਾਰੇ ਅਸੀਂ ਸੋਚਣਾ ਹੈ। ਇਹ ਸਰਕਾਰ ਅੱਗੇ ਬੇਨਤੀ ਆ, ਸਾਡਾ ਹੁਕਮ ਵੀ ਆ, ਭਾਈ ਤੁਸੀਂ ਨੇਪਾਲ ਵਾਲਾ ਪ੍ਰੋਗਰਾਮ ਪੰਜਾਬ ਵਿੱਚ ਨਾ ਕਰਾਓ। ਕਿਤੇ ਨੇਪਾਲ ਵਾਂਗੂ ਪੰਜਾਬ ਦੇ ਲੋਕ ਅੱਕ ਕੇ ਭਾਈ ਤੁਹਾਡੇ ਵੱਲ ਨੂੰ ਨਾ ਹੋ ਜਾਣਾ।
ਠੀਕ ਹੈ ਜੀ।
ਦਾ ਹੈਗਾ। ਇਹ ਮੈਮੋਰੈਂਡਮ ਅਸੀਂ ਸਰਕਾਰ ਨੂੰ ਆਪਣੀ ਰਿਕਮੈਂਡੇਸ਼ਨ ਦੇ ਨਾਲ ਭੇਜਾਂਗੇ। ਜੋ ਵੀ ਇਹਨਾਂ ਦੇ ਨਾਲ ਹੋਇਆ ਹੈਗਾ, ਉਹਦੇ ਲਿਸਟ 'ਚ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ।
ਜਿਵੇਂ ਸਰ ਇਹ ਮੰਗ ਕਰ ਰਹੇ ਨੇ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਇੱਕ ਮਹੀਨੇ ਦੇ।
ਹਾਂ, ਅਸੀਂ ਰਿਕਮੈਂਡ ਕਰਾਂਗੇ ਸਰਕਾਰ ਨੂੰ ਇਸ ਚੀਜ਼ 'ਤੇ ਵੀ ਇਹਨਾਂ 'ਤੇ ਗੌਰ ਕੀਤਾ ਜਾਵੇ ਔਰ ਇਹ ਕਰਵਾਉਣੀ ਜ਼ਰੂਰੀ ਹੈ।
ਇੱਕ ਇਹਨਾਂ ਨੇ ਬਹਿਸ਼ਕਾਰ ਦੀ ਗੱਲ ਕਹੀ ਹੈ ਜੀ, ਵੀ ਬਹਿਸ਼ਕਾਰ ਕੀਤਾ ਜਾਵੇ ਸਮਰਾਲੇ ਦੇ ਉਹਨਾਂ ਨਾਲ।
ਹਾਂਜੀ। ਨਹੀਂ, ਬਹਿਸ਼ਕਾਰ ਤਾਂ ਅਸੀਂ ਰਿਕੁਐਸਟ ਕਰਾਂਗੇ ਇਸ ਚੀਜ਼ ਨੂੰ ਨਾ ਕਰਨ। ਅਸੀਂ ਇਹਨਾਂ ਦਾ ਪੁਰਜੋਰ ਅਪੀਲ ਜਿਹੜੀ ਹੈਗੀ ਹੈ, ਉਹ ਸਰਕਾਰ ਦੇ ਧਿਆਨ ਵਿੱਚ ਵੀ ਲਿਆਵਾਂਗੇ ਤੇ ਸਰਕਾਰ ਨੂੰ ਰਿਕਮੈਂਡ ਵੀ ਕਰਾਂਗੇ ਵੀ ਪੂਰੀ ਕੀਤੀ ਜਾਵੇ।
ਠੀਕ ਹੈ ਸਰ, thank you.
ਨਾਮ ਦੱਸ ਦਿਓ ਜੀ ਆਪਣਾ।
ਵਾਹਿਗੁਰੂ ਜੀ, ਪਰਵਿੰਦਰ ਸਿੰਘ ਖਾਲਸਾ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ। ਤੇ ਜੋ ਇੱਥੇ ਅਸੀਂ ਮੰਗ ਪੱਤਰ ਦੇਣ ਆਏ ਆ ਆਪਣੇ ਐਸਡੀਐਮ ਸਾਹਿਬ ਨੂੰ।
ਸਿੰਘ ਜੀ, ਅੱਜ ਪਹੁੰਚੇ ਹੋ?
ਅਸੀਂ ਮੰਗ ਪੱਤਰ ਇਹ ਦੇਣ ਆਏ ਆ ਕਿ ਜੋ ਕਿ ਭਈਆਂ ਦੇ ਆਧਾਰ ਕਾਰਡ ਵਗੈਰਾ ਬਣਦੇ ਨੇ, ਇਹਨਾਂ ਦੀ ਪਹਿਲਾਂ ਵੈਰੀਫਾਈ ਕੀਤੀ ਜਾਵੇ। ਇਹਦੇ ਸੰਬੰਧੀ ਜੀ ਇੱਥੇ ਆਪਣੇ ਆਏ ਆ ਦੇਣ ਵਾਸਤੇ। ਤੇ ਸਾਡੀ ਪ੍ਰਸ਼ਾਸਨ ਨੂੰ ਵੀ ਇਹ ਮੰਗ ਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਭਗਵੰਤ ਮਾਨ ਨੂੰ ਵੀ ਚਾਹੀਦਾ ਆ ਵੀ ਜਦੋਂ ਇਹ ਆਉਂਦੇ ਨੇ, ਇਹਨਾਂ ਦੇ ਆਧਾਰ ਕਾਰਡ ਪਹਿਲਾਂ ਵੈਰੀਫਾਈ ਕਰਨੇ ਚਾਹੀਦੇ ਆ। ਇਹ ਬਿਨਾਂ ਵੈਰੀਫਾਈ ਤੋਂ ਬਗੈਰ ਇਹਨਾਂ ਨੂੰ ਇੱਥੇ ਰੱਖਦੇ ਨੇ ਤੇ ਜਿਹੜੇ ਸਾਡੇ ਪੰਜਾਬੀ ਨੇ ਉਹ ਇਹਨਾਂ ਦਾ ਸਾਥ ਦਿੰਦੇ ਨੇ। ਜੇ ਅਸੀਂ ਇਹਨਾਂ ਦੇ ਖਿਲਾਫ ਜਾਂਦੇ ਹਾਂ ਤਾਂ ਇਹ ਸਾਡੇ ਖਿਲਾਫ ਖੜ ਜਾਂਦੇ ਨੇ ਪੰਜਾਬੀ। ਸਾਡੇ ਪੰਜਾਬੀ ਕਿਹੜਾ ਘੱਟ ਨੇ, ਸਿੱਧੀ ਗੱਲ ਆ।
ਠੀਕ।
ਪੰਜਾਬੀ ਨੂੰ ਵੀ ਚਾਹੀਦਾ ਆ ਵੀ ਜਦੋਂ ਤੁਸੀਂ ਇਹਨਾਂ ਨੂੰ ਆਪਣੇ ਘਰੇ ਰੱਖਦੇ ਹੋ, ਇਹਨਾਂ ਦੇ ਪਹਿਲਾਂ ਇਹ ਆਧਾਰ ਕਾਰਡ ਵਗੈਰਾ ਵੈਰੀਫਾਈ ਕੀਤੇ ਜਾਣ। ਜਿਹੜੇ ਪੰਜਾਬੀ ਰੱਖਦੇ ਨੇ ਉਹ ਵੀ ਜ਼ਿੰਮੇਵਾਰ ਹੋਣਗੇ ਨਾਲ। ਜੋ ਰੱਖਣਗੇ ਤਾਂ ਫਿਰ ਜੇ ਕੱਲ੍ਹ ਨੂੰ ਗੱਲਬਾਤ ਕਰਕੇ ਭੱਜਣਗੇ ਭਈਏ, ਫਿਰ ਇਹ ਜ਼ਿੰਮੇਵਾਰ ਹੋਣਗੇ ਸਾਡੇ ਪੰਜਾਬੀ
ਠੀਕ
ਨਾਲ ਪਰਚਾ ਦਰਜ ਹੋਊਗਾ ਉਹਨਾਂ ਦੇ।
ਨਾਲ।
ਠੀਕ ਹੈ,
ਨਾਲ ਪਰਚਾ ਹੋਣਾ ਚਾਹੀਦਾ ਇਹਨਾਂ ਦੇ, ਸਾਡੀ ਇਹ ਮੰਗ ਆ।
ਠੀਕ ਹੈ।
ਹਾਂਜੀ।